ਕਾਨੂੰਨ ਵਿਵਸਥਾ ਨੂੰ ਲੈ ਕੇ ਵਿਧਾਇਕ ਖੈਰਾ ਕਾਂਗਰਸ ਪਾਰਟੀ ਵੱਲੋਂ ਡੀਐਸਪੀ ਦਫ਼ਤਰ ਪਲਤ ਸਾਹਮਣੇ ਤਲਣਾ ਆਮ ਲੋਕਾਂ ਤੇ ਨਜਾਇਜ਼ ਪਰਚੇ ਕਰਨੇ ਕਿੱਥੋਂ ਦਾ ਇਨਸਾਫ ਹੈ ਕੇਜਰੀਵਾਲ ਖੈਰਾ ਪ੍ਰਸ਼ਾਸਨ ਇਲਾਕੇ ਅੰਦਰ ਵੱਧ ਰਹੀਆਂ ਚੋਰੀਆਂ ਤੇ ਲੁੱਟਖੋਹਾਂ ਦੀਆਂ ਵਾਰਦਾਤਾਂ ਨੂੰ ਠੱਲ ਪਾਏ ਖੈਰਾ ਲੁੱਟਖੋਹਾਂ ਦੀਆਂ ਵਾਰਦਾਤਾ ਕਾਰਨ ਲੋਕਾਂ ਅੰਦਰ دہشت ਦਾ ਮਾਹੌਲ ਪੈਦਾ ਹੋ ਰਿਹਾ ਹੈ ਖੈਰਾ ਹਲਕਾ ਵਿਧਾਇਕ ਸੁਖਪਾਲ ਸਿੰਘ ਖੈਰਾ ਕਾਂਗਰਸ ਪਾਰਟੀ ਵੱਲੋਂ ਇਲਾਕੇ ਅੰਦਰ ਵੱਧ ਰਹੀਆਂ ਚੋਰੀਆਂ ਤੇ ਲੁੱਟਖੋਹਾਂ ਦੀਆਂ ਵਾਰਦਾਤਾਂ ਨੂੰ ਲੈ ਕੇ ਡੀਐਸਪੀ ਪੁਲਤ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਧਰਨੇ ਦੌਰਾਨ ਪੁਲਤ ਢਿਲਵਾ ਨਡਾਲਾ ਬੇਗੋਵਾਲ ਤੇ ਹੋਰ ਨਾਲ ਲੱਗਦੇ ਪਿੰਡਾਂ ਵਿੱਚੋਂ ਅਹੁਦੇਦਾਰ ਮੈਂਬਰ ਸਰਪੰਚ ਪੰਚ ਤੇ ਹੋਰ ਸ਼ਾਮਿਲ ਹੋਏ ਇਸ ਮੌਕੇ ਹਲਕਾ ਵਿਧਾਇਕ ਸੁਖपाल ਸਿੰਘ ਖੈਰਾ ਨੇ ਸੰਬੋਧਨ ਕਰਦਿਆ ਕਿਹਾ ਕਿ ਇਹ ਧਰਨੇ ਸਾਰੇ ਪੰਜਾਬ ਦੇ ਵਿੱਚ ਹਰ ਡੀਐਸਪੀ ਦਫ਼ਤਰ ਦੇ ਮੋਹਰੇ ਕਾਂਗਰਸ ਪਾਰਟੀ ਦੇਣ ਜਾ ਰਹੀ ਹੈ ਕਿਉਂਕਿ ਪੰਜਾਬ ਅੰਦਰ ਜੋ ਕਾਨੂੰਨ ਤੇ ਵਿਵਸਥਾ ਵਿਗੜੀ ਹੋਈ ਹੈ ਉਸ ਨੂੰ ਲੈ ਕੇ ਇਹ ਧਰਨਾ ਮੂਜ਼ਾਹਰਾ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਆਪਣੇ ਹਲਕੇ ਪੁਲਤ ਨਡਾਲਾ ਬੇਗੋਵਾਲ ਢਿਲਵਾ ਲਿਟਾ ਵਰਗੇ ਪਿੰਡਾਂ 'ਚ ਬਹੁਤ ਵੱਡੀਆਂ-ਵੱਡੀਆਂ ਚੋਰੀਆਂ ਹੋਈਆਂ ਰਹੀਆਂ ਹਨ ਤੇ ਇਲਾਕੇ ਦੇ ਲੋਕਾਂ ਅੰਦਰ دہشت ਦਾ ਮਾਹੌਲ ਪੈਦਾ ਹੋ ਰਿਹਾ ਹੈ। ਉਹਨਾਂ ਕਿਹਾ ਕਿ ਇਲਾਕੇ ਅੰਦਰ ਚੋਰੀਆਂ ਦੀਆਂ ਲੁੱਟਖੋਹਾਂ ਦੀਆਂ ਵਾਰਦਾਤਾਂ ਦੇ ਅਨੇਕਾਂ ਕੇਸ ਸਾਹਮਣੇ ਆ ਰਹੇ ਹਨ ਜਿਨ੍ਹਾਂ ਨੂੰ ਟਰੇਸ ਕਰਨ ਵਿੱਚ ਪੁਲਿਸ ਪ੍ਰਸ਼ਾਸਨ ਅਸਮਰਥ ਲੱਗ ਰਿਹਾ ਹੈ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਇਲਾਕੇ ਅੰਦਰ ਵਧ ਰਹੀਆਂ ਚੋਰੀਆਂ ਤੇ ਲੁੱਟਖੋਹਾਂ ਦੀਆਂ ਵਾਰਦਾਤਾਂ ਨੂੰ ਜਲਦ ਠੱਲ ਪਾਵੇ। ਇਸ ਤੋਂ ਇਲਾਵਾ ਖੈਰਾਂ ਨੇ ਪੁਲਤ ਇਲਾਕੇ ਅੰਦਰ ਹੋ ਚੁੱਕੀਆਂ ਚੋਰੀਆਂ ਤੇ ਲੁੱਟਖੋਹਾਂ ਬਾਰੇ ਵੀ ਜ਼ਿਕਰ ਕੀਤਾ। ਜਿਨ੍ਹਾਂ ਨੂੰ ਪੁਲਿਸ ਪ੍ਰਸ਼ਾਸਨ ਅਜੇ ਤੱਕ ਟ੍ਰੈਸ ਨਹੀਂ ਕਰ ਸਕੇ ਉਹਨਾਂ ਕਹਿਆ ਕਿ ਆਮ ਲੋਕਾਂ ਤੇ ਨਜਾਇਜ਼ ਪਰਚੇ ਹੋ ਰਹੇ ਹਨ ਇਨਸਾਫ਼ ਮੰਗਲ ਵਾਲਿਆਂ ਨੂੰ ਇਨਸਾਫ਼ ਨਹੀਂ ਮਿਲ ਰਿਹਾ ਇਹ ਕਿੱਥੋਂ ਦਾ ਬਦਲਾ ਹੈ ਜਿਹੜਾ ਵੀ ਆਪ ਨੇ ਹੱਕ ਲਈ ਬੋਲਦਾ ਹੈ ਉਸ ਨੂੰ ਫੜ ਕੇ ਅੰਦਰ ਦੇ ਦੇ ਦਿੰਦੇ ਹਨ ਜੇਕਰ ਤੁਸੀਂ ਸਮਝੋ ਕਿ ਆਪਾਂ ਲੋਕਾਂ ਨੂੰ ਡਰਾ ਧਮਕਾ ਕੇ ਬਾਹਾਂ ਮਰੋੜ ਕੇ ਮਗਰ ਲਵਾ ਲਵਾਂਗੇ ਤਾਂ ਇਹ ਤੁਹਾਡਾ ਵਹਿਮ ਹੈ ਲੋਕ ਤੁਹਾਡੀਆਂ ਚਾਲਾਂ ਨੂੰ ਸਮਝ ਚੁੱਕੇ ਹਨ ਇੱਥੇ ਸਾਡੇ ਸਰਕਾਰੀ ਕਾਲਜ ਦਾ ਮੰਦਾ ਹਾਲ ਹੈ ਸਰਕਾਰੀ ਹਸਪਤਾਲ ਅੰਦਰ ਕੋਈ ਮਰੀਜ਼ਾਂ ਵਾਸਤੇ ਖਾਸ ਸਹੂਲਤਾਂ ਨਹੀਂ ਹਨ ਸੜਕਾਂ ਦਾ ਮੰਦਾ ਹਾਲ ਹੈ ਉਹਨਾਂ ਕਿਹਾ ਕਿ ਆਪਾਂ ਸਾਰੇ ਮਿਲ ਕੇ ਪੰਜਾਬ ਸਰਕਾਰ ਤੇ ਦਬਾਅ ਬਣਾਈਏ ਤਾਂ ਕਿ ਪੁਲਿਸ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਨੂੰ ਰੋਕ ਸਕੇ ਤੇ ਕਾਨੂੰਨ ਵਿਵਸਥਾ ਨੂੰ ਸਰਕਾਰ ਠੀਕ ਰੱਖੇ ਹੋਰਨਾਂ ਤੋਂ ਇਲਾਵਾ ਪ੍ਰੋਫੈਸਰ ਜਸਵਿੰਦਰ ਸਿੰਘ ਕੁੱਕਾ ਤਲਵੰਡੀ ਪੱਪਾ ਲਖਵਿੰਦਰ ਸਿੰਘ ਸ਼੍ਰੀ ਨਿਵਾਸ ਕੁੱਕੂ ਬੇਗੋਵਾਲ ਵੱਲੋਂ ਵੀ ਸੰਬੋਧਨ ਕੀਤਾ ਗਿਆ ਸਟ੍ਰੈਸ ਦੀ ਕਾਰਵਾਈਸ ਆਪ ਦਾ ਸਰਪੰਚ ਕੁਲਦੀਪ ਸਿੰਘ ਕੰਗ ਨੇ ਬਖੋਬੀ ਨਿਭਾਈ। ਪ੍ਰਿਆ ਸਿੱਧੂਪੁਲਤ ਦੀ ਵਿਸ਼ੇਸ਼ ਰਿਪੋਰਟ। ਕਿਰਪਾ ਸਰ ਅੱਜ ਦਾ ਪ੍ਰੋਟੈਸਟ ਕੀਤਾ ਅੱਜ ਧਰਨਾ ਜਿਹੜਾ ਸੀਗਾ ਉਹ ਸਾਡੇ ਸਾਰੇ ਸਟੇਟ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਦੇ ਵਿੱਚ ਜਿੰਨੇ ਸਬਡਿਵੀਜ਼ਨਲ ਡੀਐਸਪੀ ਆਫਿਸ ਆ ਉਹਨਾਂ ਦੇ ਪੰਜਾਬ ਦੇ ਵਿੱਚ ਧਰਨੇ ਲੱਗੇ ਨੇ। ਅੱਜ ਪੁਲਤ ਵਿੱਚ ਵੀ ਬੜੀ ਵੱਡੀ ਤਾਦਾਦ ਵਿੱਚ ਕਾਂਗਰਸ ਦੇ ਵਰਕਰਸ ਨੇ ਔਰ ਆਮ ਜਨਤਾ ਨੇ ਆਣ ਕੇ ਧਰਨਾ ਲਾਇਆ ਵਾ ਕਿਉਂਕਿ ਪਿੰਡਾਂ ਦੇ ਵਿੱਚ ਕੀ ਹੋ ਰਿਹਾ ਕਿ ਬਹੁਤ ਜ਼ਿਆਦਾ ਭੈ ਭੀਤ ਮਾਹੌਲ ਦਾ ਡਰ ਦਾ ਮਾਹੌਲ ਲੁਟੇਰੇ ਛੇੜੀ ਕਹਿ ਲੋ ਕ੍ਰਾਈਮਨਲਸ ਕਹਿ ਲੋ ਗੈਂਗਸਟਰਸ ਕਹਿ ਲੋ ਜਿੰਨੀ ਮਰਜ਼ੀ ਉਹ ਲੁੱਟਕ ਸੁੱਟ ਕਰ ਦਿੰਦੇ ਨੇ ਬਾਲੀਆਂ ਲਾ ਲੈਂਦੇ ਨੇ ਖੋ ਖੋ ਲੁੱਟ ਖੋ ਕਰਦੇ ਨੇ ਚੋਰੀਆਂ ਪਿੰਡਾਂ ਦੇ ਵਿੱਚ ਇੱਥੋਂ ਮੈਂ ਸਟੇਜ ਤੋਂ ਗਣਾਈਆਂ 10 12 ਤਾਂ ਮੇਰੇ ਲੱਗੇ ਲੱਗੇ ਬੈਠੇ ਗਣਾਉਂਦੀਆਂ ਕਿ ਸਾਡਾ ਜੀ 10 ਤੋਲੇ ਲਾਏਗਾ ਕੋਈ ਕਹਿੰਦਾ ਜੀ 25 ਤੋਲੇ ਲਾਏਗਾ ਕੋਈ 40 ਤੋਲੇ ਔਰ ਦਿਨੇ ਹੋਰੀਆਂ ਨੇ 12 12.5 ਪੁਲਿਸ ਨਾਲ ਗੱਲ ਕਰਦੇ ਸਾਡੇ ਕੋ ਨਫਰੀ ਹੈ ਨਹੀਂ ਕੀ ਜੀ ਸਾਡੇ ਕੋਲ ਬੰਦੇ ਹੈ ਨਹੀਂ ਕਿ ਜੀ ਇਹ ਕਹਿ ਕੇ ਗੱਲ ਛਡਾ ਲੈਂਦੇ ਪੰਜਾਬ ਦੇ ਵਿੱਚ ਅਸਲ ਕੰਮ ਜਿਹੜਾ ਹੋਣ ਵਾਲਾ ਪੁਲਿਸ ਦਾ ਲਾਅ ਐਂਡ ਆਰਡਰ ਦਾ ਉਹ ਲੋਕਾਂ ਦੀ ਹਿਫਾਜ਼ਤ ਜਾਨ ਮਾਲ ਦੀ ਰੱਖੀ ਆ ਨੰਬਰ 1 ਨੰਬਰ 2 ਜਿਹੜਾ ਦੇਰਾ ਸੱਚਾ ਸੌਦਾ ਦਾ ਮੁਖੀ ਆ ਜਿਹੜਾ 295 ਏ ਜਿਹਦੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਸਾਰਾ ਉਹਦੇ ਚ ਅੱਜ 2 ਸਾਲ ਹੋ ਗਏ ਨੇ ਹੋਮ ਡਿਪਾਰਟਮੈਂਟ ਹੋਮ ਮਿਨਿਸਟਰ ਭਗਵੰਤ ਪਾਣ ਨੇ ਉਹਨੇ ਅੱਜ ਤੱਕ ਉਹਦੀ ਉਹਨੂੰ ਉਹਦੀ ਉਹਦੇ ਖਿਲਾਫ ਮੁਕੱਦਮਾ ਚ ਚੁੜਾਉਣ ਦੀ ਅਗਿਆ ਨਹੀਂ ਦਿੱਤੀ ਇਕਮ ਹੋਮ ਡਿਪਾਰਟਮੈਂਟ ਪੰਜਾਬ ਸਰਕਾਰ ਦੇ ਪੁਲਿਸ ਤੇ ਕਰਨ ਵਾਲੇ ਨੇ ਆ ਦੂਜਾ ਲਾਰੈਂਸ ਬਿਸ਼ਨੋਈ ਦੀ ਹੋਈ ਆ ਇੰਟਰਵਿਊ ਜੇਲ 'ਚ ਤੁਸੀਂ ਸਾਰੇ ਜਾਣਦੇ ਕਿ ਮੂਸੇ ਵਾਲੇ ਨੂੰ ਕਤਲ ਕੀਤਾ ਗੈਂਗਸਟਰਾਂ ਨੇ ਔਰ ਡੇਢ ਸਾਲ ਤੋਂ ਪੰਜਾਬ ਦੀ ਪੁਲਿਸ ਤੇ ਸਰਕਾਰ ਝੂਠ ਬੋਲ ਰਹੀ ਕਿ ਸਾਡੀ ਜੇਲ੍ਹ ਵਿੱਚ ਨਹੀਂ ਕਿਤੇ ਉਹਦੀ ਸਾਡੀ ਕਸਟਡੀ 'ਚ ਕਿਤੇ ਉਹਦੀ ਇੰਟਰਵਿਊ ਨਹੀਂ ਹੋਈ ਤੇ ਬਾਅਦ 'ਚ ਹਾਈ ਕੋਰਟ ਤੋਂ ਮੰਨਣਾ ਪਿਆ ਕਿ ਜਿਹੜੀ ਇੰਟਰਵਿਊ ਆ ਸੀਆਜਾ ਸਟਾਫ ਖਰੜ ਵਿੱਚ ਹੋਈ ਆ ਇਹ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੀ ਪੰਜਾਬ ਪੁਲਿਸ ਜਿਹੜੇ ਐਨਆਰਆਈ ਕਤਲ ਹੋ ਰਹੇ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ ਜਿਹੜੇ ਕਬਜ਼ੇ ਹੋ ਰਹੇ ਨੇ ਆ ਜਿਹੜੇ ਕਟਾਰੂ ਚੱਕ ਵਰਗੇ ਕਰਦੇ ਨੇ ਜਿਹੜੀਆਂ ਵੱਧ ਫੈਲੀਆਂ ਕਰਦੇ ਨੇ ਮੰਨੂ ਕਿ ਅਰਤੀ ਜਿਹੜੀ ਨਜਾਇਜ਼ ਕਬਜ਼ਾ ਕੀਤਾ ਐਨਆਰਆਈ ਦੀ ਥੋਟੀ ਦਾ ਇਹਨਾਂ ਦੇ ਐਮਐਲਏਜ਼ ਰੋਜ਼ ਨਿਤ ਦਿਨ ਗੈਰ ਕਾਨੂੰਨੀ ਮਾਈਨਿੰਗ ਕਰਦੇ ਇਹਨਾਂ ਗੱਲਾਂ ਤੇ ਕਿਤੇ ਕੋਈ ਧਿਆਨ ਨਹੀਂਗਾ ਤਾਂ ਕਰਕੇ ਲਾਅ ਐਂਡ ਆਰਡਰ ਦੀ ਵਿਗੜਦੇ ਹੋ ਹਾਲਾਤ ਨੂੰ ਸਾਰੀ ਸਟੇਟ ਵਿੱਚ ਕਾਂਗਰਸ ਨੇ ਹਾਈਲਾਈਟ ਕੀਤਾ ਵਾ ਔਰ ਧਰਨਾ ਦਿੱਤਾ ਵਾ ਔਰ ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ ਨੂੰ ਥੋੜਾ ਇਸ ਗੱਲ ਦੇ ਉੱਤੇ ਵਿਚਾਰ ਕਰਨਾ ਪਵੇਗਾ ਇੱਕ ਪਾਸੇ ਉਹ ਕਹਿੰਦੇ ਨੇ ਕਿ ED ਤੇ CBI ਤੇ BJP ਦੀ ਤਾਨਾਸ਼ਾਹ ਏਜੰਸੀਆਂ ਸਾਨੂੰ ਤੰਗ ਕਰ ਰਹੀਆਂ ਸਾਡੇ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਛੁੱਟਿਆ ਜਾ ਰਿਹਾ ਦੂਜੇ ਪਾਸੇ ਉਹਨਾਂ ਦੀ ਪੰਜਾਬ ਦੀ ਪੁਲਿਸ ਭਗਵੰਤ ਪਾਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਉਹਦੋਂ ਦਾ ਤਾਨਾਸ਼ਾਹ ਤੇ ਤਸ਼ੱਦਦ ਕਰ ਰਹੀ ਹੈ ਕੱਲ ਰਾਤ ਮਾਲਵਿੰਦਰ ਸਿੰਘ ਮਾਲੀ ਇੱਕ ਐਕਟਿਵਿਸਟ ਨੇ ਐਨਾਲਿਸਟ ਨੇ ਪੋਲੀਟੀਕਲ ਔਰ ਸੋਸ਼ਲ ਮੀਡੀਆ ਤੇ ਐਕਟਿਵ ਨੇ ਉਹਨਾਂ ਨੂੰ ਕੱਲ 9:11 ਵਜੇ ਘਰੋਂ ਗ੍ਰਿਫਤਾਰ ਕਰ ਲਿਆ ਕੋਈ ਵਾਰੰਟ ਨਹੀਂ ਕੋਈ ਸਬੂਤ ਨਹੀਂ ਕੋਈ ਦੱਸਿਆ ਨਹੀਂ ਪਰਿਵਾਰ ਨੂੰ ਕਿੱਥੇ ਲੈ ਕੇ ਗਏ ਨੇ ਔਰ ਅੱਜ ਪੰਜਾਬ ਦੇ ਵਿੱਚ ਇੱਕ دہشت ਪਾਈ ਜਾ ਰਹੀ ਆ ਕਿ ਜਿਹੜਾ ਵੀ ਆਦਮੀ ਸੋਸ਼ਲ ਮੀਡੀਆ ਤੇ ਵੀ ਆਮ ਆਦਮੀ ਪਾਰਟੀ ਦੇ ਖਿਲਾਫ ਲਿਖੇਗਾ ਜਾਂ ਬੋਲੇਗਾ ਅਸੀਂ ਤੁਹਾਡਾ ਹਸ਼ਰ ਹੋਈ ਕਰਾਂਗੇ ਜੋ ਮਾਲਵਿੰਦਰ ਮਾਲੀ ਦਾ ਕੀਤਾ ਅੱਜ ਵੈਸੇ ਵੀ ਆਪੋਜੀਸ਼ਨ ਦੇ ਖਿਲਾਫ ਵੀ ਬਹੁਤ ਤੱਕਾ ਔਰ ਤਾਨਾਸ਼ਾਹ ਰਵਈਆ ਤਾਂ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਨਾ ਕਿ ਤੁਹਾਡੇ ਤੇ ਬੀਜੇਪੀ ਚ ਫਰਕ ਕੀ ਆ ਦੱਸੋ ਤੁਸੀਂ ਬੀਜੇਪੀ ਨੂੰ ਤਾਂ ਇਲਜ਼ਾਮ ਲਾਉਂਦੇ ਹੋ ਪਰ ਬੀਜੇਪੀ ਨਾਲੋਂ ਜ਼ਿਆਦਾ ਤਾਨਾਸ਼ਹੀ ਤੇ ਮਾੜੇ ਕੰਮ ਤੁਸੀਂ ਪੰਜਾਬ ਦੇ ਵਿੱਚ ਦੁਰਉਪਯੋਗ ਪੁਲਿਸ ਦਾ ਇੱਥੇ ਕਰ ਰਹੇ ਹੋ ਇਸ ਕਰਕੇ ਅੱਜ ਦਾ ਧਰਨਾ ਜਿਹੜਾ ਸੀਗਾ ਔਰ ਬੜੇ ਸ਼ਾਰਟ ਨੋਟਿਸ ਤੇ ਬੜੀ ਵੱਡੀ ਤعداد ਵਿੱਚ ਆਏ ਲੋਕਾਂ 'ਚ ਬਹੁਤ ਗਿਲਾਵਾ ਲੋਕਾਂ 'ਚ ਬਹੁਤ ਗੁੱਸਾ ਪੰਚਾਇਤ ਦੀਆਂ ਚੋਣੀਆਂ ਚੋਣਾਂ ਨੂੰ ਕੀ ਕਹਿੰਦੇ ਹੁੰਦੇ ਕਿ ਉਹਨੂੰ ਕਬਜ਼ਾ ਕਰਨਾ ਚਾਹੁੰਦੇ ਪੰਚਾਇਤਾਂ ਤੇ ਲਿਸਟਾਂ ਨਹੀਂ ਦੇ ਰਹੇ ਐਵੇਂ ਹੀ ਅਫਵਾਹਾਂ ਫੜਾਤੀਆਂ ਸਾਰੇ ਪਿੰਡਾਂ 'ਚ ਤੁਹਾਡਾ ਪਿੰਡ ਅਸੀਂ ਤਾਂ ਕਰ ਦਿਆਂਗੇ ਰਿਜ਼ਰਵ ਤਾਂ ਕਿ ਜੇ ਉੱਥੋਂ ਲੋਕੀ ਭੱਜੇ ਹੋਣ ਸਾਡੇ ਕੋਲ ਔਰ ਸਾਡੇ ਹਲਕੇ ਦੇ ਵਿੱਚ ਬਹੁਤ ਭ੍ਰਿਸ਼ਟਾਚਾਰ ਹੈ ਸਾਡੇ ਨੰਬਰਦਾਰੀਆਂ ਦੇ ਪੈਸੇ ਲਏ ਜਾ ਰਹੇ ਮੈਂ ਅੱਜ ਡੀਸੀ ਕਪੂਠਾ ਨੂੰ ਔਨ ਕਰਦਾ ਕਿ ਮੋਢਾ ਤੁਹਾਡਾ ਵਾ ਪੈਸੇ ਪਿੱਛੇ ਬੋਕਰ ਪਾਰਟੀ ਲੈ ਰਹੀ ਹੈ ਤੁਸੀਂ ਦੇਖ ਲਓ 3 ਤੋਂ ਲੈ ਕੇ 5 ਲੱਖ ਰੁਪਏ ਹਰ ਨੰਬਰਦਾਰੀ ਚਾਹ ਰਹੇ ਹੋ ਔਰ ਆੜਤੀਆਂ ਦੇ ਪੈਸੇ ਜਿਹੜੇ ਟਵਾਟ ਭਾਈ ਦੇ ਕਿਉਂਕਿ ਨਾਲ ਟੈਂਡਰਾਂ ਟੁੰਡਰਾਂ ਦਾ ਵੀ ਕੰਮ ਕਰਦੇ ਆ ਉਹਦਾ ਸਾਰਿਆਂ ਦੇ ਬਕਾਇਆ ਪੈਸੇ ਜਿਹੜੇ ਆ ਉਹ ਦੇਣਦਾਰੀ ਹੈ ਇਹਨਾਂ ਲੋਕਾਂ ਦੀ ਔਰ ਗੈਰ ਕਾਨੂੰਨੀ ਕਬਜ਼ੇ ਨਿਹੰਗਾਂ ਅਣਕੇ ਮਾਝੇ ਜੋ ਨਿਹੰਗਾਂ ਅਣਕੇ ਨਿਹੰਗਾ ਦੇ ਬਾਣੇ ਵਿੱਚ ਨਾਟ ਨਿਹੰਗ ਨਿਹੰਗਤਾ ਗੁਰੂ ਕੀ ਲਾਡਲੀ ਫੌਜਾਂ ਨੇ ਨਿਹੰਗਾਂ ਦੇ ਬਾਣੇ ਵਿੱਚ ਲੈਂਡ ਮਾਫੀਆ ਢਿਲਵਾ ਮਿਆਣੀ ਅੱਡੇ ਦੇ ਉੱਤੇ ਆਣ ਕੇ ਕਰੋੜਾ ਰੁਪਏ ਦੀ ਜ਼ਮੀਨ ਹੜਪਣਾ ਚਾਹੁੰਦਾ ਸੀਗਾ ਬ ਉਹਨਾਂ ਸਾਰੀਆਂ ਗੱਲਾਂ ਵਿੱਚ ਬੈਕਐਂਡ ਦੇ ਉੱਤੇ ਇਹਨਾਂ ਲੋਕਾਂ ਦਾ ਹਿੱਸੇਦਾਰੀ ਹੈ। ਸੋ ਕਾਰ ਕੀ ਹੋ ਕੀ ਰਿਹਾ ਲੈਂਡ ਮਾਫੀਆ ਪ੍ਰਮੋਟ ਹੋ ਰਿਹਾ। ਸ਼ੈੱਲਰ ਵਾਲਿਆਂ ਦੇ ਆੜਤੀਆਂ ਦੇ ਪੈਸੇ ਮਾਰੇ ਜਾ ਰਹੇ ਨੇ, ਨੰਬਰਦਾਰੀਆਂ ਚੋਂ ਪੈਸੇ ਲਏ ਜਾ ਰਹੇ ਨੇ ਔਰ ਜਿਹੜੇ ਸਰਪੰਚ ਬਣਨਗੇ ਮੁਰਕੇ ਸਰਪੰਚੀਆਂ ਬਣਾਉਣ ਸਰਪੰਚ ਬਣਾਉਣ ਦੇ ਉੱਤੇ ਪੈਸੇ ਮੰਗੇ ਜਰਾ ਸਾਹਿਬ ਜੇ ਦੇਖਿਆ ਜਾਵੇ ਤੁਹਾਡੇ ਸਾਰੀ ਗੱਲ ਦੇ ਖਿਲਾਫ ਗੁੱਸਾ ਜ਼ਾਹਰ ਕਰਦੇ ਅੱਜ ਪੁਲਤ ਵਿੱਚ ਲੋਕਾਂ ਨੇ ਤਰਨਾ ਕੀਤਾ ਤੁਹਾਡੇ ਤਰਨ ਦਾ ਵਿਰੋਧ ਕਰ ਰਹੇ ਨੇ ਆਵਾ ਦੇ ਪਾਰਟੀ ਦੇ ਕੁਝ ਵਰਕਰ ਜਿਹੜੇ ਕਿਉਂ ਕਰ ਰਹੇ ਨੇ ਆਖੇ ਰਿਹਾ ਇੱਥੇ ਤੁਸੀਂ ਮੈਨੂੰ ਦੱਸੋ ਕਿਉਂ ਕਰ ਰਹੇ ਨੇ ਕਾਦੇ ਲਈ ਵਿਰੋਧ ਕਰ ਰਹੇ ਨੇ ਜਰਾ ਸਾਹਿਬ ਦਿੱਲੀ ਦੇ ਵਿੱਚ ਇਹ ਮਾੜੀ ਹਰਕਤ ਹੋ ਸਕਦੀ ਹੈ ਕਿ ਆਪੋਜੀਸ਼ਨ ਦਾ ਅਧਿਕਾਰ ਹੈ ਸਟੇਜ ਤੇ ਤਰਨੇ ਲਾਉਣਾ ਤੇ ਇਹ ਬਦਮਾਸ਼ ਪਾਰਟੀ ਅਗਰ ਬਾਹਰ ਖੜੀ ਆ ਤਾਂ ਮੈਂ ਪਹਿਲਾਂ ਵੋਨ ਕਰਤਾ ਕਿ ਪੁਲਿਸ ਦੀ ਜ਼ਿੰਮੇਵਾਰੀ ਹੋਗੀ ਤੁਸੀਂ ਸਾਰੇ ਇੱਦਾਂ ਹੀ ਕੈਮਰੇ ਅਰਵਿੰਨ ਕੇਜਰੀਆ ਅੱਜ ਅਸਤੀਫਾ ਦੇਣ ਜਾ ਰਹੇ ਔਰ ਬੜਕੀ ਤੁਸੀਂ ਦੇ ਦੇ ਕਿ ਪੰਜਾਬ ਕੁ ਵੀ ਇਸਦੀ ਦਾ ਸੋਣੇ ਅਧਿਕਾਰ ਹੀ ਖੋਲੇ ਜੀ ਸਾਰੇ ਅਸਤੀਫਾ ਦੇਣਾ ਹੀ ਪੈਣਾ ਵਾ ਜਦ ਉਹਨੇ ਕਹਿਤਾ ਮੁੱਖ ਮੰਤਰੀ ਦੇ ਦਫਤਰ ਨਹੀਂ ਜਾ ਸਕਦੇ ਕਿਵੇਂ ਫਾਈਲ ਤੇ ਸਾਈਨ ਨਹੀਂ ਕਰ ਸਕਦੇ ਜੇ ਅਸਤੀਫਾ ਦੇਣਾ ਸੀ ਜੇਲ ਜਾਣ ਤੋਂ ਪਹਿਲਾਂ ਦਿੰਦੇ ਫੇਸੀ ਮੰਨਦੇ ਕਿ ਨਿੱਤਕ ਅਸਤੀਫਾ ਵਾ ਇਹ ਤਾਂ ਅਸਤੀਫਾ ਦਵਾਇਆ ਗਿਆ ਵਾ ਹੁਣ ਦੇਖਦੇ ਕਿ ਇਹਨਾਂ ਨੂੰ ਬਣਾਉਂਦੇ ਨੇ ਮੋਸਟ ਲਾਈਕਲੀ ਲੱਗਦਾ ਕਿ ਇਸ ਦਾ ਅਸਰ ਜਿਹੜਾ ਪੰਜਾਬ ਦੀਆਂ ਚੋਣਾਂ ਤੇ ਜਾਂ ਪੰਜਾਬ ਦੇ ਭਵੰਤਮਨ ਦੀ ਹੋ ਗਿਆ ਸਕਦਾ ਕੋਈ ਸੰਪਤੀ ਨਹੀਂ ਮੰਨ ਲਓ ਕਹਿਣਾ ਤੁਸੀਂ ਉਹਨਾਂ ਦੀ ਜਿੰਨੀਆਂ ਸੋਸ਼ਲ ਮੀਡੀਆ ਪੋਸਟਾਂ ਉਹਨ ਪੰਜਾਬ ਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਬੇਈਮਾਨ ਬੰਦੇ ਸੀ ਇਹ ਐਵੇਂ ਨਾਰੇ ਦੇਣ ਵਾਲੇ ਬੰਦੇ ਸੀਗੇ ਇਹਨਾਂ ਨੇ ਬਦਲਾਅ ਤੇ ਜਿਹੜਾ ਹੈਗਾ ਸੀਗਾ ਭ੍ਰਿਸ਼ਟਾਚਾਰ ਦਾ ਮਾਮਲਾ ਉਹ ਸਿਰਫ ਐਵੇਂ ਬੋਕਸ ਗੱਲਾਂ ਬਾਤਾਂ ਚ ਉਠਾਇਆ ਸੀਗਾ ਔਰ ਇੱਕ ਇਹਨਾਂ ਦੀ ਇਨਸਪੈਕਟਰ ਨੇ ਤੇ ਇਲਜ਼ਾਮ ਲਾਇਆ ਹੋਇਆ ਡੀਜੀਪੀ ਨੂੰ ਚਿੱਠੀ ਦੇ ਕੇ ਸਾਰੇ ਮਨਿਸਟਰਾਂ ਦੇ ਖਿਲਾਫ ਆਈਪੀਐਸ ਆਫਸਰਾਂ ਦੇ ਖਿਲਾਫ ਇਸ ਕਰਕੇ ਇਹ ਸਾਰਾ ਇੱਕ ਦਿਖਾਵਾ ਸੀਗਾ ਵੀਆਈਪੀ ਕਲਚਰ ਖਤਮ ਕਰਾਂਗੇ ਤਾਂ ਕਰਕੇ ਪੰਜਾਬ ਦੇ ਵਿੱਚ ਇਹਨਾਂ ਦਾ ਗਰਾਫ ਬਹੁਤ ਬੁਰੀ ਤਰ੍ਹਾਂ ਡਰੋਕ ਔਰ ਖਾਸ ਤੌਰ ਤੇ ਕੇਜਰੀਵਾਲ ਦੀ ਕੋਈ ਸਹਮਤੀ ਪੰਜਾਬ ਚ ਧੰਨਵਾਦ ਥੈਂਕ ਯੂ